ਵਿਆਹ ਦੇ ਬਹਾਨੇ ਆਪਣੇ ਦੋਸਤ ਦੀ ਮਾਂ ਨਾਲ ਕਰਦਾ ਰਿਹਾ ਬਲਾਤਕਾਰ।
ਇਹ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੂ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੈਨੂੰ ਆਂਦਾ ਵਿਆਹ ਕਰਾ ਮੇਰੇ ਨਾਲ, ਅਤੇ ਮੈਂ ਵੀ ਵਿਆਹਿਆ, ਮੇਰੇ ਦੋ ਬੱਚੇ ਨੇ, ਆਂਦਾ ਮੇਰਾ ਤਲਾਕ ਹੋਇਆ।
ਅਸ਼ਲੀਲ ਵੀਡੀਓ ਕੀਤੀ ਵਾਇਰਲ।
ਬਾਅਦ 'ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ, ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇਰੇ ਨਾਲ, ਇਹ ਕਿਹੜੀ ਗੱਲ। ਮੈਂ ਉਹਨੂੰ ਮਨ੍ਹਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਅਸੀਂ ਬੜੇ ਔਖੇ ਹੋ ਕੇ ਪਰਚਾ ਦਰਜ ਕਰਾਇਆ ਅਤੇ ਸੈਮ ਅਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਅਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ। ਅਤੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਮੁਜਰਮ ਨੂੰ।
ਸੈਮ ਮਸੀਹ ਨਾਂ ਦਾ ਨੌਜਵਾਨ ਆਪਣੇ ਦੋਸਤ ਦੀ ਮਾਂ ਨਾਲ ਵਿਆਹ ਦਾ ਝਾਂਸਾ ਦੇ ਕੇ ਸਾਲਾਂ ਬੱਧੀ ਬਲਾਤਕਾਰ ਕਰਦਾ ਰਿਹਾ। ਫਿਰ ਉਹ ਪੀੜਤਾ ਦੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ। ਜਦੋਂ ਪੀੜਤਾ ਨੇ ਵਿਰੋਧ ਕੀਤਾ ਤਾਂ ਦੋਵਾਂ ਨੇ ਉਹਦੀ ਅਸ਼ਲੀਲ ਵੀਡੀਓ ਬਣਾ ਕੇ ਵੱਖ-ਵੱਖ ਗਰੁੱਪਾਂ 'ਚ ਵਾਇਰਲ ਕਰ ਦਿੱਤੀ। ਸੂਚਨਾ ਮਿਲਦੇ ਇੰਸਪੈਕਟਰ ਹਰਪ੍ਰੀਤ ਸਿੰਘ ਵਿਰਕ ਨੇ ਥਾਣਾ ਸਿਟੀ ਵਿੱਚ ਮੁਲਜ਼ਮ ਸੈਮ ਮਸੀਹ ਅਤੇ ਗਿੰਨੀ ਨਾਮਕ ਔਰਤ ਖਿਲਾਫ ਕੇਸ ਦਰਜ ਕਰ ਲਿਆ। ਮੁਲਜ਼ਮਾਂ ਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ ਹੈ। ਨੂਰ ਦੀ ਅੱਡਾ ਦੀ ਰਹਿਣ ਵਾਲੀ ਔਰਤ ਨੇ ਪੁਲਿਸ ਨੂੰ ਸ਼ਿਕਾਇਤ ਦਿੰਦੇ ਹੋਏ ਦੱਸਿਆ ਕਿ ਉਸ ਦਾ ਕਰੀਬ 20 ਸਾਲ ਪਹਿਲਾਂ ਵਿਆਹ ਹੋਇਆ ਸੀ। ਪਤੀ ਪਤਨੀ ਵਿਚਕਾਰ 10 ਸਾਲਾਂ ਤੋਂ ਝਗੜਾ ਚੱਲ ਰਿਹਾ ਹੈ। ਪਤੀ ਪਤਨੀ ਨੂੰ ਛੱਡ ਕੇ ਦੂਜੀ ਔਰਤ ਨਾਲ ਰਹਿਣ ਲੱਗ ਗਿਆ, ਜਦੋਂ ਕਿ ਔਰਤ ਆਪਣੇ ਬੱਚਿਆਂ ਸਮੇਤ ਘਰ ਦਾ ਗੁਜ਼ਾਰਾ ਚਲਾਉਣ ਲੱਗੀ। ਮਿਸ਼ਨ ਕੰਪਾਊਂਡ ਦਾ ਰਹਿਣ ਵਾਲਾ ਉਸ ਦਾ ਦੋਸਤ ਸੈਮ ਮਸੀਹ ਅਕਸਰ ਉਸ ਦੇ ਲੜਕੇ ਨੂੰ ਮਿਲਣ ਲਈ ਉਸ ਦੇ ਘਰ ਆਉਂਦਾ ਸੀ। ਸੈਮ ਮਸੀਹ ਨੇ ਸਾਲ 2023 ਤੋਂ ਆਪਣੇ ਦੋਸਤ ਦੀ ਮਾਂ ਨੂੰ ਵਿਆਹ ਦਾ ਝਾਂਸਾ ਦੇ ਕੇ ਬਲਾਤਕਾਰ ਕਰਨਾ ਸ਼ੁਰੂ ਕਰ ਦਿੱਤਾ। ਨਵੰਬਰ 2024 ਚ ਦੋਸ਼ੀ ਸੈਮ ਮਸੀਹ ਨੇ ਆਪਣੇ ਮੋਬਾਈਲ ਤੇ ਇਸ ਔਰਤ ਦੀਆਂ ਕਈ ਅਸ਼ਲੀਲ ਵੀਡੀਓ ਬਣਾਈਆਂ। ਇਸੇ ਦੌਰਾਨ ਸੈਮ ਮਸੀਹ ਨੇ ਔਰਤ ਦੀ ਭਰਜਾਈ ਗਿੰਨੀ ਪਤਨੀ ਗੁਰਮੇਜ ਸਿੰਘ ਵਾਸੀ ਆਜ਼ਾਦ ਨਗਰ ਅੰਮ੍ਰਿਤਸਰ ਨਾਲ ਵੀ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਪੀੜਤਾ ਨੇ ਵਿਰੋਧ ਕੀਤਾ ਤਾਂ ਉਸਨੇ ਆਪਣੇ ਮੋਬਾਈਲ ਤੇ ਬਣਾਈ ਅਸ਼ਲੀਲ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੱਤੀ ਅਤੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਗਿੰਨੀ ਨੂੰ ਪਤਾ ਲੱਗਿਆ ਕਿ ਸੈਮ ਨੇ ਉਸ ਦੀ ਭਰਜਾਈ ਦੀ ਮਾਂ ਨਾਲ ਅਸ਼ਲੀਲ ਹਰਕਤਾਂ ਕਰਨ ਦੀ ਵੀਡੀਓ ਬਣਾ ਲਈ ਹੈ, ਤਾਂ ਸੈਮ ਮਸੀਹ ਨੂੰ ਇਹ ਕਹਿ ਕੇ ਆਪਣੇ ਮੋਬਾਈਲ ਤੇ ਵੀਡੀਓ ਬਣਾਉਣ ਲਈ ਕਿਹਾ ਕਿ ਉਹ ਉਕਤ ਔਰਤ ਨਾਲ ਜ਼ਰੂਰ ਸੰਬੰਧ ਤੋੜ ਲਏਗੀ। ਗਿੰਨੀ ਨੇ ਆਪਣੇ ਮੋਬਾਈਲ ਨੰਬਰ ਰਾਹੀਂ ਕਈ ਗਰੁੱਪਾਂ ਤੇ ਅਸ਼ਲੀਲ ਵੀਡੀਓ ਸ਼ੇਅਰ ਕੀਤੀਆਂ। ਔਰਤ ਨੇ ਵਿਰੋਧ ਕੀਤਾ ਤਾਂ ਸੈਮ ਮਸੀਹ ਨੇ ਵੀ ਅਜਿਹਾ ਹੀ ਕੀਤਾ। ਪੀੜਤ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਥਾਣਾ ਸਦਰ ਦੇ ਇੰਚਾਰਜ ਇੰਸਪੈਕਟਰ ਹਰਪ੍ਰੀਤ ਸਿੰਘ ਵਿਰਕ ਨੇ ਕਾਰਵਾਈ ਕਰਦਿਆਂ ਪੀੜਤ ਔਰਤ ਦੇ ਬਿਆਨ ਦਰਜ ਕੀਤੇ ਨੇ। ਦੋਸ਼ੀ ਸੈਮ ਮਸੀਹ ਅਤੇ ਔਰਤ ਗਿੰਨੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਮੈਂ TARN TARAN ਦੀ ਰਹਿਣ ਵਾਲੀ ਹਾਂ। ਮੇਰੇ ਦੋ ਬੱਚੇ ਨੇ।
ਇੱਕ ਕੁੜੀ, ਇੱਕ ਮੁੰਡਾ। ਮੈਂ ਆਪਣੇ ਘਰ ਵਾਲੇ ਤੋਂ 10 ਸਾਲ ਤੋਂ ਵੱਖ ਰਹਿ ਰਹੀ ਹਾਂ ਅਤੇ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੋ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੈਨੂੰ ਆਂਦਾ ਵਿਆਹ ਕਰਾ ਮੇਰੇ ਨਾਲ, ਅਤੇ ਮੈਂ ਵੀ ਵਿਆਹਿਆ, ਮੇਰੇ ਦੋ ਬੱਚੇ ਨੇ। ਆਂਦਾ ਮੇਰਾ ਤਲਾਕ ਹੋਇਆ, ਆਪਾਂ ਚਲੋ ਮੇਰੇ ਨਾਲ ਉਹਨੇ ਰਿਸ਼ਤਾ ਜੋੜ ਲਿਆ। ਬਾਅਦ 'ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ, ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇਰੇ ਨਾਲ, ਇਹ ਕਿਹੜੀ ਗੱਲ। ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਫਿਰ ਇਹਨੇ ਕੀ ਕੀਤਾ, ਇਹਨੇ ਗਿੰਨੀ ਨਾਲ ਰਿਸ਼ਤਾ ਜੋੜ ਲਿਆ, ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਇਹ ਦੋਨੇ ਰਲ ਪਏ, ਗਿੰਨੀ ਅਤੇ ਸੈਮੋ, ਇਹ ਦੋਨੇ ਰਲ ਗਏ ਨੇ। ਅਤੇ ਅਸੀਂ ਬੜੇ ਔਖੇ ਹੋ ਕੇ ਪਰਚਾ ਦਰਜ ਕਰਾਇਆ ਅਤੇ ਸੈਮ ਅਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਅਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ। ਅਤੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਮੁਜਰਮ ਨੂੰ, ਇਹਦੀ ਮਾਂ ਨੂੰ ਅਤੇ ਪ੍ਰਵੀਨ ਨੂੰ, ਸੈਮ ਦੀ ਮਾਂ ਨੂੰ ਅਤੇ ਪ੍ਰਵੀਨ ਨੂੰ, ਇਹਦੀ ਮਾਂ ਹੈ।